ਪੰਦਰਾਂ ਕੁ ਵਰ੍ਹੇ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ Amritsar ਵੱਲੋਂ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਸੀ। ਸੜਕਾਂ ਤੇ ਰਾਤਾਂ ਕੱਟਣ ਵਾਲੇ ਬੇਸਹਾਰਾ ਦੇ ਲਈ ਇੱਕ ਰੈਣ ਬਸੇਰਾ ਤਿਆਰ ਕੀਤਾ ਗਿਆ ਸੀ। ਕਰੋੜਾਂ ਰੁਪਏ ਖਰਚ ਕੇ ਤਿਆਰ ਕੀਤੀ ਗਈ ਸੀ। ਇਸ ਵੇਲੇ ਪੂਰੀ ਕੰਡਮ ਹਾਲਤ ਦੇ ਵਿੱਚ ਨਜ਼ਰ ਆ ਰਹੀ ਹੈ ਔਰ ਸ਼ਾਇਦ ਇਹ ਵਰਤਣਯੋਗ ਵੀ ਨਹੀਂ ਰਹੀ, ਕਿਉਂਕਿ ਇਸ ਦੀ ਥੋੜ੍ਹੀ ਬਹੁਤੀ ਜੇਕਰ ਮੇਨਟੇਨੈਂਸ ਕੀਤੀ ਜਾਂਦੀ ਤਾਂ ਅੱਜ ਵੀ ਇੱਥੇ ਪੰਜ ਸੌ ਤੋਂ ਵੱਧ ਬੇਸਹਾਰਾ ਬੇਘਰ ਦੇ ਰਹਿਣ ਦੀ ਫ੍ਰੀ ਸੁਵਿਧਾ, ਰਾਤ ਜਿਹੜਾ ਆਪਣਾ ਇੱਥੇ ਬਸਰ ਕਰ ਸਕਦੇ ਹੈ। ਉਹ ਕੜਾਕੇ ਦੀ ਠੰਡ ਦੇ ਵਿੱਚ ਜੋ ਸੜਕਾਂ ਤੇ ਰਹਿਣ ਦੇ ਲਈ ਮਜਬੂਰ ਨੇ, ਉਹਨਾਂ ਨੂੰ ਇੱਕ ਛੱਤ ਜਿਹੜੀ ਹੈ ਮਿਲ ਸਕਦੀ ਹੈ। ਪੰਦਰਾਂ ਕੁ ਵਰ੍ਹੇ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ Amritsar ਵੱਲੋਂ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਸੀ। ਸੜਕਾਂ ਤੇ ਰਾਤਾਂ ਕੱਟਣ ਵਾਲੇ ਬੇਸਹਾਰਾ ਬੇਘਰ ਦੇ ਰਹਿਣ ਦੀ ਫ੍ਰੀ ਸੁਵਿਧਾ ਦੇ ਲਈ ਇੱਕ ਰੈਣ ਬਸੇਰਾ ਤਿਆਰ ਕੀਤਾ ਗਿਆ ਸੀ। ਸਭ ਤੋਂ ਪਹਿਲਾਂ ਤਸਵੀਰ ਸਾਂਝੀ ਕਰ ਰਹੇ ਹਾਂ ਉਸ ਇਮਾਰਤ ਦੀ, ਜਿਸ ਨੂੰ ਨਾਮ ਦਿੱਤਾ ਗਿਆ ਸੀ ਰੈਣ ਬਸੇਰੇ ਦਾ, ਔਰ ਇਸ ਇਮਾਰਤ ਦੇ ਵਿੱਚ ਪੰਜ ਸੌ ਤੋਂ ਵੱਧ ਬੇਸਹਾਰਾ ਬੇਘਰ ਦੇ ਰਹਿਣ ਦੀ ਫ੍ਰੀ ਸੁਵਿਧਾ ਵਿਵਸਥਾ ਕੀਤੀ ਗਈ ਸੀ। ਕਮਰੇ, ਹਾਲ, ਫੈਮਿਲੀ ਰੂਮ ਤਿਆਰ ਕੀਤੇ ਗਏ ਸਨ, ਜੋ ਕਿ ਸੂਚਨਾ ਬੋਰਡ ਸਭ ਤੋਂ ਪਹਿਲਾਂ ਦਿਖਾਵਾਂਗੇ ਕਿ ਸੂਚਨਾ ਬੋਰਡ ਤੇ ਜੋ ਜੋ ਇਸ ਰੈਣ ਬਸੇਰਾ ਵਿੱਚ ਵਿਵਸਥਾ ਕੀਤੀ ਗਈ ਸੀ, ਉਹ ਸਭ ਕੁਝ ਇੱਥੇ ਸੂਚਨਾ ਬੋਰਡ ਤੇ ਮੈਂਸ਼ਨ ਕੀਤਾ ਗਿਆ ਹੈ। ਯਾਤਰੀਆਂ, ਬੇਸਹਾਰਾ ਬੇਘਰ ਦੇ ਰਹਿਣ ਦੀ ਫ੍ਰੀ ਸੁਵਿਧਾ, ਇਸਤਰੀਆਂ ਪੁਰਸ਼ਾਂ ਦੇ ਰਹਿਣ ਦੇ ਲਈ ਵੱਖਰੀ ਵੱਖਰੀ ਸੁਵਿਧਾ, ਪਰਿਵਾਰ ਦੇ ਰਹਿਣ ਵਾਸਤੇ ਵੱਖ ਸੁਵਿਧਾ, ਬੈੱਡ ਅਤੇ ਇਸਤਰੀਆਂ ਦੀ ਬਿਸਤਰਿਆਂ ਦੀ ਮੁਫਤ ਸੁਵਿਧਾ, ਇਸਤਰੀਆਂ ਪੁਰਸ਼ਾਂ ਵਾਸਤੇ ਵੱਖ-ਵੱਖ ਪਖਾਨਿਆਂ, ਇਸ਼ਨਾਨ ਘਰ ਦੀ ਸੁਵਿਧਾ, ਫਸਟ ਏਡ ਸੁਵਿਧਾ ਅਤੇ ਪੰਦਰਾਂ ਦਿਨਾਂ ਬਾਅਦ ਫ੍ਰੀ ਮੈਡੀਕਲ ਚੈੱਕਅਪ ਦੀ ਵੀ ਸੁਵਿਧਾ, ਰਸੋਈ ਘਰ ਵਰਤਣ ਦੀ ਮੁਫਤ ਸੁਵਿਧਾ, ਅੱਗ ਬੁਝਾਊ ਯੰਤਰ ਦੀ ਵਿਵਸਥਾ। ਤਾਂ ਇਹ ਰੈਣ ਬਸੇਰਾ ਸ਼ੁਰੂ ਕੀਤਾ ਗਿਆ, ਜਿਹੜਾ ਕਿ ਅੱਜ ਬੇਹੱਦ ਖਸਤਾ ਹਾਲਤ ਦੇ ਵਿੱਚ ਨਜ਼ਰ ਆ ਰਿਹਾ ਹੈ। ਔਰ ਹਾਲਾਤ ਇਹ ਨੇ ਕਿ ਪਿਛਲੇ ਲਗਭਗ ਤਿੰਨ ਵਰ੍ਹਿਆਂ ਤੋਂ ਇਹ ਮੁਕੰਮਲ ਤੌਰ ਤੇ ਬੰਦ ਹੈ, ਯਾਨੀ ਕਿ ਇਹ ਇੱਕ ਵੱਡੀ ਸ਼ਾਨਦਾਰ ਇਮਾਰਤ ਜਿਹੜੀ ਕਰੋੜਾਂ ਰੁਪਏ ਖਰਚ ਕੇ ਤਿਆਰ ਕੀਤੀ ਗਈ ਸੀ, ਇਸ ਵੇਲੇ ਪੂਰੀ ਕੰਡਮ ਹਾਲਤ ਦੇ ਵਿੱਚ ਨਜ਼ਰ ਆ ਰਹੀ ਹੈ ਔਰ ਸ਼ਾਇਦ ਇਹ ਵਰਤਣਯੋਗ ਵੀ ਨਹੀਂ ਰਹੀ, ਕਿਉਂਕਿ ਇਸ ਦੀ ਥੋੜ੍ਹੀ ਬਹੁਤੀ ਜੇਕਰ ਮੇਨਟੇਨੈਂਸ ਕੀਤੀ ਜਾਂਦੀ ਤਾਂ ਅੱਜ ਵੀ ਇੱਥੇ ਪੰਜ ਸੌ ਤੋਂ ਵੱਧ ਬੇਸਹਾਰਾ ਬੇਘਰ ਦੇ ਰਹਿਣ ਦੀ ਰਾਤ ਜਿਹੜਾ ਆਪਣਾ ਇੱਥੇ ਬਸਰ ਕਰ ਸਕਦੇ ਹੈ। ਉਹ ਕੜਾਕੇ ਦੀ ਠੰਡ ਦੇ ਵਿੱਚ ਜੋ ਸੜਕਾਂ ਤੇ ਰਹਿਣ ਦੇ ਲਈ ਮਜਬੂਰ ਨੇ, ਉਹਨਾਂ ਨੂੰ ਇੱਕ ਛੱਤ ਜਿਹੜੀ ਹੈ ਮਿਲ ਸਕਦੀ ਹੈ। ਪਰ ਇਸ ਦੇ ਅੰਦਰ ਦੇ ਹਾਲਾਤ ਵੀ ਦਿਖਾਵਾਂਗੇ ਕਿ ਕਿਸ ਮਾੜੇ ਹਾਲਾਤਾਂ ਦੇ ਵਿੱਚ ਇਸ ਵੇਲੇ ਰੈਣ ਬਸੇਰਾ, ਜੋ ਅਨੇਕਾਂ ਗਰੀਬਾਂ ਬੇਸਹਾਰਿਆਂ ਸੜਕਾਂ ਤੇ ਰਾਤਾਂ ਕੱਟਣ ਦੇ ਲਈ ਲੋਕਾਂ ਨੂੰ ਛੱਤ ਮਿਲ ਸਕਦੀ ਹੈ, ਉਹਨਾਂ ਨੂੰ ਰਹਿਣ ਨੂੰ ਥਾਂ ਮਿਲ ਸਕਦੀ ਹੈ, ਕਿਉਂਕਿ ਸਾਰੀ ਸੁਵਿਧਾ ਦੇ ਨਾਲ ਇਸ ਨੂੰ ਲੈਸ ਕੀਤਾ ਗਿਆ ਸੀ। ਪਰ ਇੱਥੇ ਇਸ ਵੇਲੇ ਯਾਤਰੀ ਜਾਂ ਕੋਈ ਬੇਸਹਾਰਾ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ, ਕਿਉਂਕਿ ਪ੍ਰਸ਼ਾਸਨ ਦਾ ਇਸ ਪਾਸੇ ਬਿਲਕੁਲ ਵੀ ਧਿਆਨ ਨਹੀਂ। ਜੀ ਇਹ ਕਰਾਂਗੇ ਇਸ ਰੈਣ ਬਸੇਰੇ ਦੇ ਕਿ ਅੰਦਰ ਦੇ ਕੀ ਹਾਲਾਤ ਨੇ, ਕਿਉਂਕਿ ਜਦੋਂ ਤਿਆਰ ਕੀਤਾ ਗਿਆ ਸੀ, ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, Amritsar ਦੇ ਡਿਪਟੀ ਕਮਿਸ਼ਨਰ ਸਨ ਕਾਹਨ ਸਿੰਘ ਪੰਨੂ, ਜਿਨ੍ਹਾਂ ਦੇ ਵਿਸ਼ੇਸ਼ ਉਦਮਾਂ ਸਦਕਾ ਇਹ ਰੈਣ ਬਸੇਰਾ ਤਿਆਰ ਕੀਤਾ ਗਿਆ ਸੀ। ਔਰ ਕਿਤੇ ਵੀ ਉਹਨਾਂ ਦੀ ਕੋਸ਼ਿਸ਼ ਸੀ ਕਿ ਕੋਈ ਵੀ ਉਹ ਸੜਕਾਂ ਤੇ ਰਾਤਾਂ ਕੱਟਣ ਲਈ ਮਜਬੂਰ ਨਾ ਹੋਵੇ, ਔਰ ਉਹ ਸਖਤ ਆਦੇਸ਼ ਸਨ ਜ਼ਿਲ੍ਹਾ ਪ੍ਰਸ਼ਾਸਨ ਨੂੰ, ਜਿੱਥੇ ਕਿਤੇ ਵੀ ਭਿਖਾਰੀ ਨਜ਼ਰ ਆਉਂਦਾ ਸੀ ਉਸ ਨੂੰ ਲਿਆ ਕੇ ਇੱਥੇ ਵਸਾਇਆ ਜਾਂਦਾ ਸੀ, ਉਸ ਨੂੰ ਰਹਿਣ ਦੇ ਲਈ ਜਗ੍ਹਾ ਦਿੱਤੀ ਜਾਂਦੀ ਸੀ। ਔਰ ਇਸ ਦੇ ਇੱਥੇ ਹੀ ਬਸ ਨਹੀਂ, ਸਗੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗੁਰੂ ਰਾਮਦਾਸ ਲੰਗਰ ਘਰ ਤੋਂ ਰੋਜ਼ਾਨਾ ਇੱਥੇ ਉਹਨਾਂ ਬੇਸਹਾਰਾ ਲੋਕਾਂ ਦੇ ਲੰਗਰ ਵੀ ਇੱਥੇ ਆਉਂਦਾ ਸੀ, ਉਹਨਾਂ ਦੀ ਡਾਕਟਰੀ ਜਾਂਚ ਵੀ ਕੀਤੀ ਜਾਂਦੀ ਸੀ, ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਸਨ। ਪਰ ਇੱਥੇ ਹਾਲਾਤ ਬੇਹੱਦ ਤਰਸਯੋਗ ਨੇ, ਬਦਤਰ ਹਾਲਾਤ ਜਿਹੜੇ ਨਜ਼ਰ ਆ ਰਹੇ ਹੈ। ਹੁਣ ਤਾਂ ਸ਼ਾਇਦ ਇਹ ਕਿਸੇ ਦੇ ਰਹਿਣ ਦੇ ਕਾਬਿਲ ਵੀ ਨਹੀਂ ਰਹੀ ਜਗ੍ਹਾ, ਪਰ ਜ਼ਰੂਰ ਸਾਡੀ ਕੋਸ਼ਿਸ਼ ਹੈ ਕਿ ਇਹ ਤਸਵੀਰਾਂ ਦੇਖਣ ਤੋਂ ਬਾਅਦ ਸ਼ਾਇਦ ਜ਼ਿਲ੍ਹਾ ਪ੍ਰਸ਼ਾਸਨ ਹਰਕਤ 'ਚ ਆਵੇ। ਅੱਜ ਵੀ ਹਜ਼ਾਰਾਂ ਲੋਕ ਨੇ ਜੋ ਸੜਕਾਂ ਤੇ ਇਸ ਕੜਾਕੇ ਦੀ ਠੰਡ, ਸੰਘਣੀ ਧੁੰਦ ਦੇ ਵਿੱਚ, ਹੱਡ ਚੀਰਵੀਂ ਠੰਡ 'ਚ ਸੜਕਾਂ ਤੇ ਰਾਤਾਂ ਕੱਟਣ ਲਈ ਮਜਬੂਰ ਨੇ। ਪਰ ਜੇਕਰ ਇਸ ਇਮਾਰਤ ਦੀ ਸਾਰ ਲਈ ਜਾਵੇ, ਇਸ ਦੀ ਸਾਂਭ ਸੰਭਾਲ ਕੀਤੀ ਜਾਵੇ, ਤਾਂ ਬਿਨਾਂ ਸ਼ੱਕ ਲਗਭਗ ਹਜ਼ਾਰ ਲੋਕਾਂ ਨੂੰ ਰਹਿਣ ਦੇ ਲਈ ਠਿਕਾਣਾ ਮਿਲ ਸਕਦਾ ਹੈ, ਔਰ ਜਿਹੜਾ ਕਿ ਬਹੁਤ ਘੱਟ ਖਰਚੇ ਦੇ ਵਿੱਚ ਜੋ ਹੈ ਤਿਆਰ ਵੀ ਕੀਤਾ ਜਾ ਸਕਦਾ ਹੈ, ਕਿਉਂਕਿ ਇਮਾਰਤ ਤਿਆਰ ਪਈ ਹੈ, ਲੋੜ ਹੈ ਇਸ ਦੀ ਸਾਫ਼ ਸਫਾਈ ਦੀ, ਇਸ ਦੀ ਸਾਂਭ ਸੰਭਾਲ ਦੀ। ਔਰ ਉਸ ਤੋਂ ਬਾਅਦ ਸੜਕਾਂ ਤੇ ਬੈਠੇ ਹੱਡ ਕੰਪਕੰਪਾਉਂਦੀ ਠੰਡ 'ਚ ਸੜਕਾਂ ਤੇ ਰਾਤਾਂ ਕੱਟ ਰਹੇ ਉਹਨਾਂ ਬੇਸਹਾਰਾ ਲਾਚਾਰ ਲੋਕਾਂ ਨੂੰ ਇੱਥੇ ਲਿਆ ਕੇ ਵਸਾਉਣ ਦੀ ਲੋੜ ਹੈ। ਤਾਂ ਸਾਡੀ ਕੋਸ਼ਿਸ਼ ਹੈ ਇਹ ਤਸਵੀਰਾਂ ਸਾਂਝੀਆਂ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਦੀ ਕੁੰਭਕਰਨੀ ਨੀਂਦ ਖੋਲ੍ਹਣ ਦੀਆਂ। ਸੁਸਾਇਟੀ ਨੂੰ ਸੌਂਪਿਆ ਗਿਆ ਸੀ, ਜਿਸ ਵੱਲੋਂ ਬਕਾਇਦਾ ਤੌਰ ਤੇ ਨੋਡਲ ਅਫਸਰ ਵੀ ਤੈਨਾਤ ਕੀਤੇ ਗਏ ਸਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਔਰ ਰੈੱਡ ਕਰਾਸ ਦੇ ਅਧਿਕਾਰੀਆਂ ਦੀ ਇੱਥੇ ਪੂਰੀ ਡਿਊਟੀ ਵੀ ਲਗਾਈ ਗਈ ਸੀ, ਇੱਥੇ ਹਾਜ਼ਰ ਰਹਿੰਦੇ ਸਨ ਅਧਿਕਾਰੀ, ਔਰ ਖਾਸ ਕੋਸ਼ਿਸ਼ ਰਹਿੰਦੀ ਸੀ ਕਿ ਕੋਈ ਵੀ ਉਹ ਸੜਕਾਂ ਤੇ ਨਾ ਸੋਵੇ, ਉਹ ਸਗੋਂ ਉਹਨਾਂ ਨੂੰ ਇੱਥੇ ਲਿਆ ਕੇ ਵਸਾਇਆ ਜਾਵੇ। ਪਰ ਹੁਣ ਤੁਸੀਂ ਦੇਖ ਸਕਦੇ ਹੋ ਇੱਥੇ ਜੋ ਬਿਸਤਰੇ ਪਏ ਸਨ, ਜੋ ਤਲਾਈਆਂ ਰਜਾਈਆਂ ਸਨ, ਉਹ ਵੀ ਬਿਲਕੁਲ ਤਬਾਹ ਹੋ ਚੁੱਕੀ ਹੈ, ਕੰਡਮ ਹੋ ਚੁੱਕੀ ਹੈ, ਗਲ ਚੁੱਕੀ ਹੈ। ਕਾਰਨ ਇੱਕੋ ਇੱਕ ਹੈ ਕਿ ਇਸ ਦੀ ਸਮੇਂ ਸਿਰ ਸਾਂਭ ਸੰਭਾਲ ਨਹੀਂ ਕੀਤੀ ਗਈ ਔਰ ਪਿਛਲੇ ਤਿੰਨ ਸਾਲਾਂ ਤੋਂ ਪੂਰੀ ਤਰ੍ਹਾਂ ਦੇ ਨਾਲ ਬੰਦ ਹੈ ਇਹ ਰੈਣ ਬਸੇਰਾ, ਜੋ ਅਨੇਕਾਂ ਬੇਸਹਾਰਿਆਂ ਨੂੰ ਸਹਾਰਾ ਦੇ ਸਕਦਾ ਹੈ, ਰੈਣ ਬਸੇਰਾ ਦੇ ਸਕਦਾ ਹੈ, ਸੜਕਾਂ ਤੇ ਰਾਤਾਂ ਕੱਟਣ ਤੋਂ ਬਚਾ ਸਕਦਾ ਹੈ। ਤਾਂ ਕੋਸ਼ਿਸ਼ ਕਰਾਂਗੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਇਸ ਬਾਰੇ ਗੱਲਬਾਤ ਕਰ ਸਕੀਏ ਤਾਂ ਜੋ ਇਸ ਰੈਣ ਬਸੇਰੇ ਨੂੰ ਮੁੜ ਤੋਂ ਸ਼ੁਰੂ ਕੀਤਾ ਜਾ ਸਕੇ ਤੇ ਹਜ਼ਾਰਾਂ ਬੇਸਹਾਰਿਆਂ ਨੂੰ ਸੜਕਾਂ ਤੇ ਰਾਤਾਂ ਕੱਟਣ ਤੋਂ ਬਚਾਇਆ ਜਾ ਸਕੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.